ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਪੌਣੇ ਕੁ ਛੇ ਵਜੇ ਦਾ ਟਾਈਮ ਆ ਇਹ ਸ਼ਾਮ ਦਾ, ਤੇ ਭਰਮਾ ਕਰੇਲੇ ਬਣਾਉਣੇ ਸੀ ਅੱਜ। ਕਰੇਲਿਆਂ ਨੂੰ ਮੈਂ ਪਹਿਲਾਂ ਛਿੱਲ ਕੇ ਤੇ ਨਮਕ ਲਾ ਕੇ ਰੱਖ ਲਿਆ ਸੀਗਾ। ਥੋੜ੍ਹੇ ਸੀ ਕਰੇਲੇ, ਜ਼ਿਆਦਾ ਨਹੀਂ ਸੀਗੇ ਵੈਸੇ, ਤੇ ਮੈਨੂੰ ਐਂ ਸੀ ਵੀ ਚਲੋ ਭਰਮਾ ਕਰੇਲੇ ਬਣਾ ਲੈਂਦੇ ਹਾਂ, ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਪਿਆਜ਼ ਕੱਟ ਲਏ ਸੀ, ਬਸ ਹੁਣ ਥੋੜ੍ਹਾ ਜਿਹਾ ਪਹਿਲਾਂ ਆਪਾਂ ਤੜਕਾ ਭੁੰਨ ਲਾਂਗੇ। ਹੋ ਤਾਂ ਮੈਂ ਲੇਟ ਹੀ ਗਈ ਸੀਗੀ, ਬਸ ਮੈਨੂੰ ਐਂ ਸੀ ਵੀ ਚਲੋ ਅੱਜ ਇਹਨਾਂ ਨੇ ਵੀ ਕਹਿ ਤਾ ਸੀ, ਕਹਿੰਦੇ ਕੰਮ ਤੋਂ ਅਸੀਂ ਲੇਟ ਹੋ ਜਾਂਗੇ, ਤੇ ਤਾਂ ਕਰਕੇ ਮੈਨੂੰ ਐਂ ਹੋ ਗਿਆ ਵੀ ਚਲੋ ਕਰੇਲੇ ਬਣਾ ਲੈਂਦੇ ਹੈਗੇ। ਵੈਸੇ ਕੱਦੂ ਵੀ ਪਿਆ ਸੀ ਬਣਾਉਣ ਨੂੰ ਤਾਂ, ਤੇ ਪਰ ਕਰੇਲੇ ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਵੈਸੇ ਜ਼ਿਆਦਾਤਰ ਤਾਂ ਭੈਣਾਂ ਕਹਿ ਦਿੰਦੀਆਂ ਵੀ ਸਾਡੇ ਬੱਚੇ ਤਾਂ ਕਰੇਲੇ ਨਹੀਂ ਖਾਂਦੇ ਗੇ, ਤੇ ਪਰ ਸਾਡੇ ਬੱਚੇ ਮੇਰੇ ਦੋਵੇਂ ਹੀ ਕਰੇਲੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਬਸ ਥੋੜ੍ਹਾ ਜਿਹਾ ਪ੍ਰਭ ਨੂੰ ਐਂ ਹੁੰਦਾ ਵੀ ਜੇ ਮੈਂ ਕੱਟ ਕੇ ਬਣਾ ਲਾਂ ਤੇ ਪ੍ਰਭ ਨਹੀਂ ਉਸ ਨੂੰ ਖੁਸ਼ ਹੋ ਕੇ ਖਾਂਦੀ, ਪਰ ਮੈਂ ਕਰੇਲੇ ਦੋਵੇਂ ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਲਸਣ ਵੀ ਹੈ ਨਹੀਂ ਸੀ ਘਰੇ ਅੱਜ ਤੇ ਟਮਾਟਰ ਵੀ ਹੈ ਨਹੀਂ ਸੀ, ਬਸ ਇਕੱਲੇ ਪਿਆਜ਼ ਆ, ਤੇ ਪਿਆਜ਼ਾਂ ਨੂੰ ਮੈਂ ਹਲਕਾ ਜਿਹਾ ਇਹਨਾਂ ਨੂੰ ਭੁੰਨ ਲੈਂਦੇ ਆਪਾਂ ਕਲਰ ਚੇਂਜ ਹੋਣ ਤੱਕ। ਬਾਕੀ ਤਾਂ ਬਾਅਦ ਦੇ ਵਿੱਚ ਜਦੋਂ ਆਪਾਂ ਕਰੇਲਿਆਂ ਨੂੰ ਪਕਾਵਾਂਗੇ ਤੇ ਨਾਲ ਪੱਕ ਜਾਣਗੇ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਆ ਤੇ ਹੁਣ ਇਸ ਦੇ ਵਿੱਚ ਆਪਾਂ ਪਾ ਦਿੰਦੇ ਹਾਂ ਮਸਾਲੇ। ਹਲਦੀ ਪਾ ਦੂੰਗੀ, ਲਾਲ ਮਿਰਚ, ਗਰਮ ਮਸਾਲਾ ਪਾ ਦਾਂਗੇ ਇਸ ਦੇ ਵਿੱਚ, ਧਨੀਆ ਪਾਊਡਰ ਤੇ ਨਮਕ ਪਾ ਦਾਂਗੇ। ਕਰੇਲਿਆਂ ਨੂੰ ਵੈਸੇ ਪਹਿਲਾਂ ਨਮਕ ਲਾ ਕੇ ਰੱਖਿਆ ਸੀਗਾ ਤੇ ਉਹਨਾਂ ਨੇ ਆਪਣਾ ਕੜਵਾਪਣ ਛੱਡਤਾ ਸੀਗਾ ਸਾਰਾ, ਤੇ ਉਹਨਾਂ ਨੂੰ ਮੈਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਹੀ ਦੱਬ ਕੇ ਤੇ ਪਾਣੀ ਸਾਰਾ ਨਿਚੋੜਤਾ ਸੀਗਾ ਉਹ। ਦੋ ਮਿੰਟ ਆਪਾਂ ਮਸਾਲਿਆਂ ਨੂੰ ਵੀ ਪਕਾ ਲੈਂਦੇ ਆਂਗੇ ਤੇ ਥੋੜ੍ਹਾ ਜਿਹਾ ਠੰਡਾ ਕਰਕੇ ਇਸ ਨੂੰ ਬਾਅਦ ਦੇ ਵਿੱਚ ਆਪਾਂ ਕਰੇਲਿਆਂ ਦੇ ਵਿੱਚ ਭਰ ਲਾਂਗੇ। ਦਾਲਾਂ ਸਬਜ਼ੀਆਂ ਦਾ ਉਦੋਂ ਔਖਾ, ਇਹਨਾਂ ਦੀ ਟੈਨਸ਼ਨ ਬਣ ਜਾਂਦੀ ਵੀ ਕੀ ਬਣਾਈਏ ਸਵੇਰੇ ਸ਼ਾਮ। ਇਹਨਾਂ ਤੋਂ ਵੀ ਚਿੱਤ ਅੱਕਿਆ ਪਿਆ ਗਾ ਖਾ ਖਾ ਕੇ ਹੁਣ। ਲਓ ਜੀ, ਇਹਨਾਂ ਨੂੰ ਆਪਾਂ ਸਾਰਾ ਪਾਣੀ ਨਿਚੋੜ ਲਿਆ ਸੀਗਾ, ਤੇ ਇਸ ਤਰ੍ਹਾਂ ਜਦੋਂ ਆਪਾਂ ਪਹਿਲਾਂ ਨਮਕ ਲਾ ਕੇ ਰੱਖ ਦਿੰਦੇ ਹਾਂ ਤੇ ਇਹ ਕੜਵੇ ਬਿਲਕੁਲ ਨਹੀਂ ਬਣਦੇਗੇ। ਬਾਕੀ ਆਪਾਂ ਜ਼ਿਆਦਾ ਤੇਲ ਦੇ ਵਿੱਚ ਨਹੀਂ ਬਣਾਉਂਦੇ ਹੁੰਦੇਗੇ। ਥੋੜ੍ਹੇ ਸੀ ਕਰੇਲੇ, ਵੈਸੇ ਕਿੱਲੋ ਲਿਆਂਦੇ ਸੀ ਤੇ ਇੱਕ ਦਿਨ ਪਹਿਲਾਂ ਮੈਂ ਉਹਦੇ ਕੱਟ ਕੇ ਬਣਾ ਲਏ ਸੀਗੇ, ਦੋ ਤਿੰਨ ਦਿਨ ਹੋ ਗਏ ਪਹਿਲਾਂ, ਤੇ ਇਹ ਪਏ ਸੀ, ਮੈਨੂੰ ਐਂ ਸੀ ਵੀ ਚਲੋ ਭਰ ਕੇ ਬਣਾ ਦਾਂ, ਬੱਚੇ ਖੁਸ਼ ਹੋ ਕੇ ਖਾ ਲੈਣਗੇ। ਮਸਾਲਾ ਆਪਾਂ ਭਰ ਲੈਂਦੇ ਹਾਂ ਇਹਨਾਂ ਦੇ ਵਿੱਚ ਤੇ ਧਾਗਾ ਲਪੇਟ ਲਾਂਗੇ ਉੱਪਰ ਦੀ, ਸਾਰਿਆਂ 'ਚ ਭਰ ਲਈਏ ਮਸਾਲਾ ਆਪਾਂ, ਚੰਗੀ ਤਰ੍ਹਾਂ ਭਰ ਲਾਂਗੇ ਮਸਾਲਾ ਆਪਾਂ। ਟੇਸਟੀ ਬਣਦੇ ਹੈਗੇ, ਬਸ ਥੋੜ੍ਹਾ ਜਿਹਾ ਐਂ ਹੁੰਦਾ ਵੀ ਗਰਮੀ ਦੇ ਵਿੱਚ ਵਾਰੀ ਵਾਰੀ ਪਿਆਸ ਬਹੁਤ ਲੱਗਦੀ ਹੈਗੀ ਖਾ ਕੇ।
ਲਓ ਜੀ, ਭਰ ਲਏ ਸੀ ਕਰੇਲੇ ਮੈਂ ਸਾਰੇ ਅਤੇ ਉੱਪਰ ਧਾਗਾ ਵੀ ਲਪੇਟ ਲਿਆ ਸੀ ਅਤੇ ਉਸੇ ਫਰਾਈ ਪੈਨ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾਇਆ ਹੈਗਾ। ਜ਼ਿਆਦਾ ਤੇਲ ਦੇ ਵਿੱਚ ਮੈਂ ਇਹਨਾਂ ਨੂੰ ਫਰਾਈ ਨਹੀਂ ਕਰਦੀ ਹੁੰਦੀ ਗੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਅਤੇ ਗੈਸ ਨੂੰ ਸਿਮ ਕਰਤਾ ਗਾ। ਕਰੇਲੇ ਆਪਾਂ ਜਿਹੜੇ ਭਰੇ ਸੀਗੇ ਅਤੇ ਇਸ ਦੇ ਵਿੱਚ ਰੱਖ ਦਾਂਗੇ। ਕਰੇਲੇ ਵੈਸੇ ਛੋਟੇ ਸੀਗੇ, ਜ਼ਿਆਦਾ ਵੱਡੇ ਹੈ ਨਹੀਂ ਸੀ, ਛੋਟੇ ਛੋਟੇ ਸੀਗੇ। ਅਤੇ ਇੱਕ ਵਾਰੀ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਘੁਮਾ ਦਾਂਗੇ ਸਾਰੇ ਫਰਾਈ ਪੈਨ ਦੇ ਵਿੱਚ ਅਤੇ ਢੱਕ ਕੇ ਆਪਾਂ ਇਸ ਨੂੰ ਅਤੇ ਪੰਜ ਸੱਤ ਮਿੰਟਾਂ ਬਾਅਦ ਅਤੇ ਚਮਚ ਦੀ ਮਦਦ ਦੇ ਨਾਲ ਆਪਾਂ ਇਹਨੂੰ ਪਲਟ ਲਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ, ਬਿਲਕੁਲ ਨਾਲੇ ਘੱਟ ਤੇਲ ਦੇ ਵਿੱਚ ਬਣਾਵਾਂਗੇ ਅਤੇ ਬਹੁਤ ਸੋਫਟ ਬਣ ਗਿਆ। ਐ ਵੀ ਨਹੀਂ ਗਾ ਵੀ ਆਪਾਂ ਇਹਨੂੰ ਘੱਟ ਤੇਲ ਦੇ ਵਿੱਚ ਬਣਾਇਆ ਵੀ ਇਹ ਹਾਰਡ ਬਣਨਗੇ। ਖਾਣ ਦੇ ਵਿੱਚ ਵੀ ਬਹੁਤ ਟੇਸਟੀ ਬਣਦੇ ਆ। ਬਸ ਗੈਸ ਨੂੰ ਆਪਾਂ ਬਿਲਕੁਲ ਸਿਮ ਰੱਖਣਾ ਗਾ। ਜ਼ਿਆਦਾ ਤੇਲ ਦੇ ਵਿੱਚ ਬਣਾਏ ਫਿਰ ਦਿੱਕਤ ਕਰਦੇ ਹੈਗੇ, ਕਿਉਂਕਿ ਇੱਕ ਤਾਂ ਹੁਣ ਐਂ ਆ ਵੀ ਗਰਮੀ ਹੁੰਦੀ ਆ ਅਤੇ ਆਪਾਂ ਜ਼ਿਆਦਾ ਤੇਲ ਵਾਲੀ ਚੀਜ਼ ਖਾ ਲੈਂਦੇ ਹਾਂ, ਤਲੀ ਫਲੀ, ਅਤੇ ਉਹ ਦਿੱਕਤ ਕਰਦੀ ਹੈਗੀ। ਲਓ ਜੀ, ਕਰੇਲੇ ਆਪਣੇ ਬਣ ਗਏ ਆ ਅਤੇ ਇੰਨੇ ਸੰਨ 'ਚ ਮੇਰੀ ਵਾਸ਼ਿੰਗ ਮਸ਼ੀਨ ਲੱਗੀ ਸੀ, ਮੈਂ ਕੱਪੜੇ ਧੋਤੇ ਸੀਗੇ। ਬਸ ਅੱਜ ਮੈਨੂੰ ਐਂ ਸੀ, ਪਹਿਲਾਂ ਮਨ ਨਹੀਂ ਸੀ ਕੱਪੜੇ ਧੋਣ ਦਾ ਅਤੇ ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਵੀ ਇਹ ਕੰਮਾਂ ਤੋਂ ਕਹਿੰਦੇ ਸੀ ਲੇਟ ਆਵਾਂਗੇ ਅਤੇ ਮੈਂ ਬੈਠੀ ਵੀ ਕੀ ਕਰੂੰਗੀ ਫਿਰ ਹੀ ਇਕੱਲੀ ਸੀ ਘਰੇ, ਪ੍ਰਭ ਵੀ ਕਿਉਂਕਿ ਆਪਣੀ ਕਲਾਸ ਲਈ ਚਲੀ ਗਈ ਸੀਗੀ ਅਤੇ ਮੈਂ ਕੱਪੜੇ ਧੋਤੇ ਸੀਗੇ ਅਤੇ ਇੱਥੇ ਅੰਦਰ ਹੀ ਕਰ ਲਿਆ ਸੀ। ਬਾਹਰ ਹਨੇਰੀ ਚੜ੍ਹੀ ਪਈ ਸੀਗੀ, ਐ ਨਹੀਂ ਸੀ ਪਤਾ ਵੀ ਕਦੋਂ ਆ ਜੇ, ਅਤੇ ਪਰ ਟਲ ਗਈ ਸੀ, ਆਈ ਤਾਂ ਹੈ ਨਹੀਂ ਸੀਗੀ। ਦੋ ਕੁ ਮਿੰਟ ਹਵਾ ਤਾਂ ਤੇਜ਼ ਚੱਲ ਪਈ ਸੀ ਪੂਰੀ। ਕਰੇਲੇ ਬਣਦੇ ਸੀ ਜਿੰਨੇ ਚਿਰ 'ਚ, ਉਹਨਾਂ ਚਿਰ 'ਚ ਮੈਂ ਕੱਪੜੇ ਧੋ ਲਏ ਸੀਗੇ ਅਤੇ ਉਸ ਤੋਂ ਬਾਅਦ ਬਸ ਧੂਫ ਜੋਤ ਲਗਾ ਕੇ ਅਤੇ ਫੇਰ ਹੀ ਕੱਪੜੇ ਸੁੱਕਣੇ ਪਾਉਣ ਲੱਗੀ ਹਾਂ। ਸੱਤ ਵੱਜ ਗਏ ਸੀ ਇਸ ਟਾਈਮ 'ਤੇ, ਹਜੇ ਆਏ ਨਹੀਂ ਸੀ ਕੰਮਾਂ ਵਾਲੇ। ਅਤੇ ਕੱਪੜਿਆਂ ਦਾ ਬਸ ਮੈਨੂੰ ਐਂ ਹੈਗਾ, ਚਲੋ ਮੇਰਾ ਕੱਲ੍ਹ ਦਾ ਕੰਮ ਦਾ ਹੌਲ ਹੰਗਾਰਾ ਹੋ ਜਾਊਗਾ, ਧੋ ਦਿੰਦੀ ਹੁਣ ਵੀ ਫਰੀ ਸੀਗੇ, ਕਿਉਂਕਿ ਸਵੇਰ ਦੇ ਟਾਈਮ 'ਤੇ ਵੀ ਧੁੱਪ ਚੜ੍ਹ ਜਾਂਦੀ, ਜੇ ਤਾਂ ਸੁਬਾਹ ਜਲਦੀ ਹੋ ਜਾਣਾ ਕੰਮ ਫੇਰ ਤਾਂ ਧੋਤੇ ਜਾਂਦੇ ਆ ਕੱਪੜੇ। ਅਤੇ ਕਈ ਵਾਰੀ ਬਸ ਥੋੜ੍ਹੇ ਥੋੜ੍ਹੇ ਨਾਲ ਲੇਟ ਹੋ ਜਾਂਦੇ ਹੈਗੇ। ਅੱਜ ਸੁਬਾਹ ਪ੍ਰਭ ਦੀ ਵੀ ਕਲਾਸ ਸੀਗੀ, ਸੁਬਾਹ ਅੱਠ ਵਜੇ ਚਲੀ ਗਈ ਸੀ, ਤਾਂ ਸਾਢੇ ਬਾਰਾਂ ਵਜੇ ਘਰੇ ਆਈ ਆ ਅਤੇ ਅੱਜ ਪੋਚਾ ਵੀ ਆਪ ਨੇ ਲਗਾਇਆ ਸੀ, ਤਾਂ ਕਰਕੇ ਅੱਜ ਕੱਪੜੇ ਰਹਿ ਗਏ ਸੀਗੇ ਸੁਬਾਹ। ਬਸ ਇਹ ਗੱਤਕਾ ਸਿੱਖਣ ਜਾਂਦੀ ਹੁੰਦੀ ਹੈ। ਬਸ ਇਹਨੂੰ ਆਦਤ ਆ ਵੀ ਜਦੋਂ ਵੀ ਇਹਦੇ ਕੋਲ ਫਰੀ ਟਾਈਮ ਮਿਲਦਾ, ਜੋ ਵੀ ਇਹਨੂੰ ਸਿੱਖਣ ਨੂੰ ਮਿਲਦਾ, ਇਹ ਸਿੱਖਦੀ ਹੈਗੀ। ਅਤੇ ਮੈਂ ਇਹਨੂੰ ਸਾਨੀ ਕਈ ਵਾਰੀ ਐਂ ਹੁੰਦਾ, ਮੈਂ ਕਿਹਾ ਵੀ ਤੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ ਵੀ ਹੁਣ ਛੁੱਟੀਆਂ ਹੋਈਆਂ ਗਰਮੀ ਦੀਆਂ ਅਤੇ ਹੋਮਵਰਕ ਵੀ ਕਰਨਾ ਹੁੰਦਾ, ਵੀ ਸਾਢੇ ਬਾਰਾਂ ਵਜੇ ਤੱਕ ਉੱਥੇ ਜਾਣਾ ਹੁੰਦਾ ਗਾ ਅਤੇ ਆ ਕੇ ਹੋਮਵਰਕ ਕਰਨਾ ਹੁੰਦਾ, ਗਰਮੀ ਹੈਗੀ। ਕਹਿੰਦੀ ਨਹੀਂ ਮੰਮਾ, ਕਹਿੰਦੀ ਇੱਕ ਹਫ਼ਤੇ ਲਈ ਕਲਾਸ ਲੱਗੂਗੀ, ਕਹਿੰਦੀ ਅਤੇ ਮੈਨੂੰ ਜਾਣਾ ਮੈਂ ਤਾਂ। ਫਿਰ ਮੈਂ ਵੀ ਜ਼ਿਆਦਾ ਮਨਾ ਨਹੀਂ ਕੀਤਾ। ਮੈਨੂੰ ਐਂ ਹੁੰਦਾ ਵੀ ਬੱਚੇ ਦੇ ਮਨ ਦੇ ਵਿੱਚ ਜੇ ਕੋਈ ਚੀਜ਼ ਆਉਂਦੀ ਹੈ ਸਿੱਖਣ ਲਈ ਤਾਂ ਉਹਨੂੰ ਸਿੱਖ ਲੈਣੀ ਚਾਹੀਦੀ ਹੈਗੀ, ਕਿਉਂਕਿ ਆਪਾਂ ਨੂੰ ਬੱਚੇ ਨੂੰ ਰੋਕਣਾ ਨਹੀਂ ਚਾਹੀਦਾ ਜੇ ਉਹਦਾ ਕਿਸੇ ਵੀ ਚੀਜ਼ ਲਈ ਮਨ ਕਰ ਰਿਹਾ, ਕੋਈ ਸਿੱਖਦਾ, ਚੰਗੀ ਚੀਜ਼ ਸਿੱਖਦਾ ਬੱਚਾ ਤਾਂ। ਬੱਚੇ ਨੂੰ ਨਾਲੇ ਤਾਂ ਕੰਮਾਂ ਦੇ ਵਿੱਚ ਬਿਜੀ ਰਹਿੰਦਾ, ਇਸ ਤਰ੍ਹਾਂ ਵੀ ਕੋਈ ਨਾ ਕੋਈ ਕੰਮ ਲੱਗਿਆ ਰਹਿੰਦਾ ਗਾ, ਅਤੇ ਨਹੀਂ ਸਾਰਾ ਦਿਨ ਜਾਂ ਟੀ ਵੀ ਜਾਂ ਫੋਨ 'ਚ ਵੜੇ ਰਹਿੰਦੇ ਹੈਗੇ। ਵੈਸੇ ਵੀ ਇਹ ਪੇਪਰ ਵਗੈਰਾ ਵੀ ਦਿੰਦੀ ਰਹਿੰਦੀ ਹੈ, ਕੋਈ ਵੀ ਸਕੂਲ ਦੇ ਵਿੱਚ ਕੋਈ ਪੇਪਰ ਹੁੰਦੇ ਆ ਬਾਹਰਲੇ ਸਕੂਲਾਂ ਲਈ। ਪਹਿਲਾਂ ਇਹਨੇ ਫਿਫਥ ਕਲਾਸ 'ਚ ਦਿੱਤਾ ਸੀ ਪੇਪਰ ਸੈਨਿਕ ਸਕੂਲ ਦਾ ਅਤੇ ਉਹ ਵੀ ਇਹਨੇ ਪਾਸ ਕਰ ਲਿਆ ਸੀਗਾ, ਪਰ ਆਪਾਂ ਬੱਚਾ ਭੇਜਿਆ ਨਹੀਂ, ਸਾਨੂੰ ਐਂ ਸੀ ਵੀ ਬਾਹਰ ਬੱਚਾ ਨਹੀਂ ਭੇਜਣਾ ਗਾ। ਪੇਪਰ ਵਗੈਰਾ ਇਹ ਸਾਰੇ ਦਿੰਦੀ ਰਹਿੰਦੀ ਹੈ, ਨਵੋਦਿਆ ਸਕੂਲ ਦਾ ਵੀ ਦਿੱਤਾ ਸੀ ਇਹਨੇ।
ਅਤੇ ਹੁਣ ਵੀ ਕਹਿ ਰਹੀ ਆ ਦੇਣ ਨੂੰ। ਅਤੇ ਬਸ ਐਂ ਹੁੰਦਾ ਵੀ ਚਲੋ ਬੱਚੇ ਨੂੰ ਕੁਛ ਨਾ ਕੁਛ ਤਾਂ ਸਿੱਖਣ ਨੂੰ ਮਿਲਦਾ ਗਾ ਜਦੋਂ ਕਰਦਾ ਇਸ ਤਰ੍ਹਾਂ, ਚਾਹੇ ਕੋਈ ਪੜ੍ਹਾਈ ਦਾ ਕਰਦਾ, ਚਾਹੇ ਕੋਈ ਹੋਰ ਕੰਮ ਸਿੱਖਦਾ ਗਾ। ਹੁਣ ਸ਼ਾਮ ਦੇ ਟਾਈਮ 'ਤੇ ਹਾਰਮੋਨੀਅਮ ਦੀ ਕਲਾਸ ਹੋਊਗੀ, ਸੁਬਾਹ ਇਹਦਾ ਬਸ ਗੱਤਕਾ ਸਿੱਖਣ ਦਾ ਕਹਿੰਦੀ ਸੀ, ਬਾਕੀ ਜਪਜੀ ਸਾਹਿਬ ਦੇ ਪਾਠ ਦੀ ਸੰਖਿਆ ਸਿਖਾਉਂਦੇ ਹੈਗੇ। ਫਿਰ ਐਂ ਹੁੰਦਾ ਵੀ ਚਲੋ ਬੱਚੇ ਨੂੰ ਕੋਈ ਚੰਗੀ ਚੀਜ਼ ਸਿੱਖਣ ਨੂੰ ਮਿਲ ਰਹੀ ਆ ਅਤੇ ਬੱਚੇ ਨੂੰ ਜਾਣਾ ਵੀ ਜ਼ਰੂਰ ਚਾਹੀਦਾ। ਬਾਕੀ ਬੱਚੇ ਦੀ ਇੱਛਾ ਹੈਗੀ ਆ ਜਦੋਂ, ਅਤੇ ਧੱਕੇ ਨਾਲ ਨਹੀਂ ਆਪਾਂ ਬੱਚੇ ਨੂੰ ਭੇਜ ਸਕਦੇ, ਫਿਰ ਬੱਚਾ ਬੋਝ ਮੰਨਣ ਲੱਗ ਜਾਂਦਾ। ਪਰ ਜੇਕਰ ਬੱਚੇ ਦਾ ਮਨ ਹੈਗਾ ਕੋਈ ਵੀ ਕੰਮ ਸਿੱਖਣ ਦਾ ਤਾਂ ਆਪਾਂ ਨੂੰ ਉਹਨੂੰ ਮਨ੍ਹਾ ਵੀ ਨਹੀਂ ਕਰਨਾ ਚਾਹੀਦਾ। ਜੇ ਆਪਾਂ ਹਰੇਕ ਕੰਮ ਤੋਂ ਉਹਨੂੰ ਮਨ੍ਹਾ ਕਰਾਂਗੇ ਤਾਂ ਬੱਚੇ ਦਾ ਹੌਸਲਾ ਨਹੀਂ ਵੱਧਦਾ ਅੱਗੇ ਫਿਰ ਜ਼ਿੰਦਗੀ ਦੇ ਵਿੱਚ। ਪ੍ਰਭ ਨੂੰ ਬਸ ਇੰਨਾ ਕਹਿ ਦਿੰਦੇ ਹੁੰਦੇ ਵੀ ਤੇਰੀ ਦੂਸਰੀ ਪੜ੍ਹਾਈ 'ਤੇ ਅਸਰ ਨਾ ਪਵੇ। ਕਹਿੰਦੀ ਨਹੀਂ ਮੰਮਾ ਵੀ ਉਹ ਪੜ੍ਹਾਈ ਵੀ ਮੈਂ ਕਰ ਲੂੰਗੀ, ਜਦੋਂ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਨੰਬਰ ਵਧੀਆ ਆਉਂਦੇ ਹੈਗੇ। ਕੋਈ ਵੀ ਚੀਜ਼ ਆ ਇਹ ਬਹੁਤ ਜਲਦੀ ਸਿੱਖਦੀ ਹੈਗੀ। ਹਾਰਮੋਨੀਅਮ ਕਲਾਸ 'ਚ ਵੀ ਜਾਂਦੀ ਹੈ, ਜਦੋਂ ਕਹਿੰਦੀ ਕਿ ਮੰਮਾ ਜਦੋਂ ਜੋ ਵੀ ਸਿਖਾਉਂਦੇ ਆ ਅਤੇ ਕਹਿੰਦੀ ਸਭ ਤੋਂ ਪਹਿਲਾਂ ਕਹਿੰਦੀ ਮੈਨੂੰ ਆ ਜਾਂਦਾ, ਕਹਿੰਦੀ ਬਾਬਾ ਜੀ ਕਹਿ ਦਿੰਦੇ ਆ ਵੀ ਤੂੰ ਬਹੁਤ ਜਲਦੀ ਸਿੱਖਦੀ ਆ, ਵੀ ਇੱਦਾਂ ਦੇ ਬੱਚੇ ਚਾਹੀਦੇ ਹੈਗੇ। ਅਤੇ ਤਾਂ ਕਰਕੇ ਬਸ ਫਿਰ ਮੈਂ ਇਹਨੂੰ ਮਨ੍ਹਾ ਨਹੀਂ ਕਰਦੀ ਹੁੰਦੀ। ਮੈਨੂੰ ਐਂ ਹੁੰਦਾ ਵੀ ਚਲੋ ਜਿੰਨਾ ਵੀ ਇਹ ਤੋਂ ਸਿੱਖਿਆ ਜਾਂਦਾ ਕੁਛ ਚੰਗੀ ਚੀਜ਼ ਹੈ ਅਤੇ ਸਿੱਖ ਲੈ। ਬਾਕੀ ਪੜ੍ਹਾਈ ਆ ਅਤੇ ਚਾਹੇ ਕੋਈ ਹੋਰ ਕੰਮ ਆ, ਆਪਾਂ ਜ਼ਬਰਦਸਤੀ ਬੱਚਿਆਂ ਨੂੰ ਨਹੀਂ ਸਿਖਾ ਸਕਦੇ ਗੇ। ਅਸੀਂ ਅਰਮਾਨ ਨੂੰ ਵੀ ਕਹਿ ਤਾ ਸੀ ਪਲੱਸ ਵਨ ਦੇ ਵਿੱਚ ਵੀ ਜੋ ਤੇਰੀ ਇੱਛਾ ਤੂੰ ਉਹ ਸਬਜੈਕਟ ਰੱਖ ਲਾ, ਕਿਉਂਕਿ ਜ਼ਬਰਦਸਤੀ ਤਾਂ ਆਪਾਂ ਬੱਚਿਆਂ ਨੂੰ ਕੋਈ ਪੜ੍ਹਾਈ ਨਹੀਂ ਕਰਵਾ ਸਕਦੇ। ਅਤੇ ਜੇ ਇੱਕ ਟਾਈਮ ਆਪਾਂ ਉਹਨਾਂ ਨੂੰ ਜ਼ਬਰਦਸਤੀ ਕਹਿ ਕੇ ਰਖਵਾ ਵੀ ਦਿੱਤਾ ਕੋਈ ਸਬਜੈਕਟ ਅਤੇ ਅੱਗੇ ਜਾ ਕੇ ਬੱਚੇ ਤੋਂ ਉਹ ਚੀਜ਼ ਨਾ ਪੜ੍ਹੀ ਗਈ ਅਤੇ ਕੱਲ੍ਹ ਨੂੰ ਉਹਨੇ ਆਪਾਂ ਨੂੰ ਇਹ ਗੱਲ ਕਹਿਣੀ ਵੀ ਤੁਸੀਂ ਧੱਕੇ ਨਾਲ ਮੇਰੇ ਤੋਂ ਇਹ ਸਬਜੈਕਟ ਰਖਵਾਇਆ ਸੀ। ਤਾਂ ਕਰਕੇ ਬਸ ਅਸੀਂ ਅਰਮਾਨ ਨੂੰ ਵੀ ਇਹੀ ਗੱਲ ਕਹਿ ਤੀ ਸੀ, ਜੋ ਤੂੰ ਕਰ ਲਏਗਾ ਉਹ ਰੱਖ ਲਾ। ਉਮੀਦ ਕਰਦੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।